ਤਕਰੀਬਨ ਹੈ ਜੀ ਵੀ ਤਿੰਨ ਚਾਰ ਬੰਦੇ ਜਾਣੀ ਕਿ ਕਾਫੀ ਝੁਲਸੇ ਗਏ।
ਅੱਛਾ।
ਤੇ ਜਦੋਂ ਇਸ ਟਾਈਮ ਅਸੀਂ ਇੱਥੇ ਆਏ, ਇੱਕ ਬੰਦਾ ਜਾਣੀ ਕਿ ਉਹਨਾਂ ਦਾ ਆਪ ਹੀ ਖਾਸ ਬੰਦਾ ਸੀ ਉਹਨਾਂ ਦਾ ਏਜੰਸੀ ਵਾਲਾ, ਉਹ ਵੀ ਕਾਫੀ ਜਾਣੀ ਕਿ ਸੜ ਚੁੱਕਿਆ ਸੀ। ਫਿਰ ਉਹਨੂੰ ਜਦੋਂ ਅਸੀਂ ਆਏ ਜੀ, ਇਹਦੀ ਗੱਡੀ 'ਚ ਅਸੀਂ ਭੇਜਿਆ ਜੀ, ਹਸਪੀਟਲ ਲੈ ਕੇ ਗਏ ਉਹਨੂੰ।
ਤੇ ਇਹ ਜਿਹੜਾ ਹੈਗਾ ਘਰ ਵੀ ਢਹਿ ਗਿਆ?
ਹਾਂਜੀ, ਜਾਣੀ ਕਿ ਇਹਨੇ ਗੈਸ ਏਜੰਸੀ ਦਾ ਕਮਰਾ ਸੀ, ਉਹ ਕਮਰੇ 'ਚ ਸਿਲੰਡਰ ਪੈਣ, ਜਿਸ ਟਾਈਮ ਬਲਾਸਟ ਹੋਇਆ ਤਾਂ ਸਾਰੀ ਲੈਂਟਰ ਜਾਣੀ ਕਿ ਸਾਰਾ ਬਲਾਸਟ ਹੋਇਆ ਜੀ, ਸਾਰਾ ਢਹਿ ਗਿਆ ਜੀ ਉਹ ਕਮਰਾ ਸਾਰਾ ਹੀ।
ਇਹ ਕਿੰਨੇ ਕੁ ਸਿਲੰਡਰ ਪਏ ਸੀ ਅੰਦਰ?
ਸਿਲੰਡਰ ਦੱਸਣ ਤਕਰੀਬਨ ਤਾਂ ਹੈਗੇ ਨੇ ਜੀ, ਕਹਿੰਦੇ 8-10 ਸਿਲੰਡਰ ਹੈਗੇ ਨੇ ਜੀ।
ਅੱਛਾ, ਸਿਲੰਡਰ ਦਾ ਇਹ ਜਿਹੜਾ ਹੈਗਾ ਗਡਾਊਨ ਸੀ?
ਹਾਂਜੀ, ਗਡਾਊਨ ਜੀ।
ਅੱਛਾ, ਕਿਹੜੀ ਏਜੰਸੀ ਹੈ?
ਗਡਾਊਨ ਨਾਲ ਸੀ, ਜਾਣੀ ਕਿ ਇੱਕ ਕਮਰਾ ਪਾਇਆ ਹੋਇਆ ਸੀ ਜਿਸ 'ਚ ਭਈਏ ਬੂਈਏ ਇਹਨਾਂ ਦੇ ਰਹਿੰਦੇ ਹਨ, ਸਿਲੰਡਰ ਵੀ ਜਿਹੜੇ ਐਕਸਟਰਾ ਸਿਲੰਡਰ ਉੱਥੇ ਰੱਖਦੇ ਹਨ ਜੀ।
ਰਿਹਾਇਸ਼ੀ ਕਮਰੇ ਦੇ ਵਿੱਚ
ਤੇ ਸ਼ਮਸ਼ੇਰ ਗੈਸ ਹੈ ਜੀ, ਸ਼ਮਸ਼ੇਰ ਗੈਸ।
ਅੱਛਾ ਅੱਛਾ।
ਉੱਥੇ ਹੀ ਹੈ ਯਾਰ, ਗੈਸ ਕੱਢਦੇ ਨੂੰ, ਹੋਰ ਕੁਛ ਨਹੀਂ ਹੈ।
ਹਾਂਜੀ,
ਅੱਛਾ।
ਬਸ ਜਿਹੜੀ ਜਾਣਕਾਰੀ ਹੈ ਜੀ, ਸਾਨੂੰ ਤਾਂ ਇਹ ਦੇਖ ਕੇ ਹੀ ਲੱਗਦਾ ਵੀ ਜਾਣੀ ਕਿ ਕਾਫੀ ਨੁਕਸਾਨ ਹੈ ਜੀ, ਪਰ ਜੋ ਹੋਇਆ ਠੀਕ ਨਹੀਂ ਹੋਇਆ ਜੀ। ਜੇ ਜਾਣੀ ਕਿ ਕਿਸੇ ਦਾ ਵੀ ਜਾਨੀ ਨੁਕਸਾਨ ਹੋ ਸਕਦਾ ਸੀ, ਚਲੋ।
ਜਿਹੜਾ ਸਿਲੰਡਰ ਵੀ ਕਹਿੰਦੇ ਕਾਫੀ ਦੂਰ ਦੂਰ ਤੱਕ ਗਿਰੇ।
ਹਾਂਜੀ, ਇਹ ਨਾਲ ਦੀ ਜਾਣੀ ਕਿ ਜ਼ਮੀਨ ਹੈ, ਕਣਕ ਲੱਗੀ ਹੋਈ ਹੈ, ਉੱਤੇ ਜਾਣੀ ਕਿ ਬਹੁਤ ਦੂਰ ਜਾ ਕੇ ਬਲਾਸਟ ਹੋਏ ਨਾ ਸਿਲੰਡਰ ਫਟ ਕੇ ਜੀ। ਨੁਕਸਾਨ ਤਾਂ ਦੱਸਣ ਦੇ ਤਕਰੀਬਨ ਹੈ ਜੀ ਵੀ ਤਿੰਨ ਚਾਰ ਬੰਦੇ ਜਾਣੀ ਕਿ ਕਾਫੀ।